ਪੰਦਰਾਂ ਅਗਸਤ ਨੂੰ ਕੁਝ ਦਿਨ ਹੀ ਬਾਕੀ ਰਹਿ ਗਏ ਨੇ ਅਤੇ ਇਸ ਦੇ ਲਈ ਪੁਲਿਸ ਵੱਲੋਂ ਹੁਣ ਵੱਖ-ਵੱਖ ਤਰੀਕੇ ਦੇ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਕਿ ਪੰਦਰਾਂ ਅਗਸਤ ਤੱਕ ਪੂਰੇ ਪੰਜਾਬ ਸਮੇਤ ਭਾਰਤ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਲੋਕ ਸੁਚੇਤ ਰਹਿਣ ਅਤੇ ਕਿਸੇ ਵੀ ਤਰੀਕੇ ਨਾਲ ਹਾਲਾਤ ਹੱਥੋਂ ਬਾਹਰ ਨਾ ਹੋਣ। ਇਹਨਾਂ ਚੀਜ਼ਾਂ ਨੂੰ ਲੈ ਕੇ ਆਪਰੇਸ਼ਨ ਕਾਸੋ ਰੂਪਨਗਰ ਵਿੱਚ ਚਲਾਇਆ ਗਿਆ। ਖਾਸ ਤੌਰ ਤੇ ਉੱਤੇ ਬੱਸ ਸਟੈਂਡ ਦੇ ਉੱਤੇ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਇਸ ਮੌਕੇ ਐਸਐਸਪੀ ਰੂਪਨਗਰ ਵੱਲੋਂ ਨਵੇਂ ਬੱਸ ਸਟੈਂਡ ਦੇ ਵਿੱਚ ਸਵਾਰੀਆਂ ਅਤੇ ਉਹਨਾਂ ਦੇ ਸਮਾਨਾਂ ਦੀ ਚੈਕਿੰਗ ਕਰਵਾਈ ਗਈ। ਮੌਕੇ ਤੇ ਡੌਗ ਸਕੁਆਡ ਅਤੇ ਖਾਸ ਚੈਕਿੰਗ ਦਸਤਾ ਵੀ ਮੌਜੂਦ ਰਿਹਾ ਹੈ। ਇਸ ਮੌਕੇ ਐਸਐਸਪੀ ਨੇ ਦੱਸਿਆ ਕਿ ਡੀਜੀਪੀ ਪੰਜਾਬ ਦੇ ਹੁਕਮਾਂ ਤਹਿਤ ਉਹਨਾਂ ਵੱਲੋਂ ਇਹ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ। ਗੌਰਤਲਬ ਹੈ ਕਿ ਇਸ ਬੱਸ ਸਟੈਂਡ ਦੇ ਸਾਹਮਣੇ ਹੀ ਨਹਿਰੂ ਸਟੇਡੀਅਮ ਹੈ, ਜਿਸ ਵਿੱਚ ਪੰਦਰਾਂ ਅਗਸਤ ਅਤੇ ਛੱਬੀ ਜਨਵਰੀ ਦਾ ਸਾਲਾਨਾ ਸਮਾਗਮ ਕਰਵਾਇਆ ਜਾਂਦਾ ਹੈ ਅਤੇ ਇਸੇ ਦੇ ਚੱਲਦਿਆਂ ਹੋਇਆਂ ਪੁਲਿਸ ਵੱਲੋਂ ਇਸ ਬੱਸ ਸਟੈਂਡ ਦੇ ਸਾਹਮਣੇ ਚੈਕਿੰਗ ਕੀਤੀ ਗਈ ਹੈ।
ਅ, ਪੰਦਰਾਂ ਅਗਸਤ ਜਿਹੜੀ ਹੈਗੀ ਹੈ, ਉਹਦੇ ਮੱਦੇਨਜ਼ਰ ਜਿਵੇਂ ਸਾਨੂੰ ਪਤਾ ਹੈਗਾ ਕਿ ਮਾੜੇ ਅਨਸਰ ਹੁੰਦੇ ਨੇ, ਉਹ ਕੁਝ ਨਾ ਕੁਝ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ, ਤੇ ਉਹਦੇ ਰਿਲੇਟਡ ਸਾਡਾ ਡੋਮੀਨੇਸ਼ਨ ਪਲਾਨ ਜਿਹੜਾ ਹੈਗਾ ਆਲਰੇਡੀ ਐਕਸ਼ਨ ਵਿੱਚ ਹੈਗਾ। ਲਗਾਤਾਰ ਸਾਡੇ ਜਿਹੜੇ ਹੈਗੇ ਨੇ ਸਰਚ ਆਪਰੇਸ਼ਨ, ਕਾਸੋਜ਼ ਵਗੈਰਾ ਚੱਲ ਰਹੇ ਹੈਗੇ ਨੇ। ਪਿੱਛੇ ਆਪਾਂ ਜਿਹੜੇ ਬੰਦੇ ਕੇਸਿਸ ਵਿੱਚ ਇਨਵੋਲਵ ਸੀਗੇ, ਕ੍ਰਿਮੀਨਲ ਕੇਸਿਸ ਵਿੱਚ, ਉਹਨਾਂ ਦੀ ਆਪਾਂ ਚੈਕਿੰਗ ਵੀ ਕੀਤੀ ਸੀਗੀ ਤੇ ਕੁਝ ਇੱਕ ਪਰਚੇ ਵੀ ਆਪਾਂ ਦਿੱਤੇ ਹੈਗੇ ਨੇ, ਕੁਝ ਇੱਕ ਆਪਣੇ ਚੋਰੀ ਦੇ ਵਹੀਕਲ ਦੀ ਵੀ ਰਿਕਵਰੀਆਂ ਹੋਈਆਂ ਨੇ। ਤੇ ਅੱਜ ਉਸੇ ਸਿਲਸਿਲੇ 'ਚ ਅਸੀਂ ਸਾਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਨੌ ਥਾਵਾਂ ਤੇ ਜਿਹੜਾ ਹੈਗਾ ਆਪਣੇ ਬੱਸ ਸਟੈਂਡ ਹੈਗੇ ਨੇ, ਉਹਨਾਂ ਦੀ ਚੈਕਿੰਗ ਕਰਾ ਰਹੇ ਹੈਗੇ ਆ, ਜਿਹਦੇ 'ਚ ਸਾਡੇ ਪੰਜ ਡੀਐਸਪੀ, ਤਿੰਨ ਐਸਪੀਜ਼ ਜਿਹੜੇ ਹੈਗੇ ਨੇ ਤੇ ਮੈਂ ਇੱਥੇ ਆਪ ਹਾਜ਼ਰ ਹੈਗਾ। ਆਪਾਂ ਚੈਕਿੰਗ ਕਰਾ ਰਹੇ ਹੈਗੇ ਆ। ਮੇਨ ਮਕਸਦ ਇਹੀ ਹੈਗਾ ਕਿ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਦੇ ਨਕੇਲ ਕਸੀ ਜਾ ਸਕੇ ਔਰ ਆਪਣੇ ਜਿਹੜੇ ਅ, ਆਮ ਜਨਤਾ ਹੈਗੀ ਉਹਨਾਂ ਨੂੰ ਬਰੀਫ ਵੀ ਕਰ ਸਕੀਏ ਕਿ ਇਹੋ ਜਿਹੇ ਮਾਹੌਲ ਵਿੱਚ ਜਦੋਂ ਆਪਣੇ ਲੋਕਤੰਤਰ ਦੇ ਇਹੋ ਜਿਹੇ ਪਰਵ ਹੁੰਦੇ ਹੈਗੇ ਨੇ, ਅ, ਪੰਦਰਾਂ ਅਗਸਤ, ਛੱਬੀ ਜਨਵਰੀ, ਜਿਹਦੇ ਵਿੱਚ ਮਾੜੇ ਅਨਸਰ ਕੋਈ ਨਾ ਕੋਈ ਗਲਤ ਗ- ਗਤੀਵਿਧੀ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ, ਤੇ ਸਾਰਿਆਂ ਨੂੰ ਸਜਗ ਰਹਿਣ ਦੀ ਲੋੜ ਹੈਗੀ ਹੈ। ਤੇ ਅ, ਜਿਹੜੀ ਹਿਦਾਇਤਾਂ ਹੈਗੀਆਂ ਨੇ ਉਹੀ ਪੁਰਾਣੀਆਂ ਹੈਗੀਆਂ ਨੇ। ਕੋਈ ਵੀ ਸ਼ੱਕੀ ਚੀਜ਼ ਉਹਨਾਂ ਨੂੰ ਲਿ- ਅ, ਦਿਖਦੀ ਹੈਗੀ ਹੈ ਤਾਂ ਉਹਦੇ ਬਾਰੇ ਸਾਨੂੰ ਜਿਹੜਾ ਹੈਗਾ ਇਨਫੋਰਮੇਸ਼ਨ ਦੇਣ। ਇਸ ਤੋਂ ਇਲਾਵਾ ਉਹਨਾਂ ਦੇ ਆਲੇ ਦੁਆਲੇ ਜਿਹੜਾ ਹੈਗਾ ਅਗਰ ਕੋਈ ਸ਼ੱਕੀ ਗਤੀਵਿਧੀ ਜਾਂ ਕੋਈ ਬੰਦੇ ਦਿਖਾਈ ਦਿੰਦੇ ਹੈਗੇ ਨੇ ਤਾਂ ਸਾਡੇ ਨਾਲ ਸਾਂਝੀ ਕਰਨ ਇਨਫੋਰਮੇਸ਼ਨ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਪੁਲਿਸ ਦਾ ਪੂਰੀ ਤਰੀਕੇ ਦੇ ਨਾਲ ਸਹਿਯੋਗ ਦਿਓ ਔਰ ਜਿਹੜੀ ਚੈਕਿੰਗ ਹੋ ਰਹੀ ਹੈ ਉਹਦੇ ਵਿੱਚ ਵੀ ਤੁਸੀਂ ਸਾਡਾ ਸਹਿਯੋਗ ਕਰੋ। ਨਾਕੇ ਤੇ ਵੀ ਕਈ ਵਾਰੀ ਤੁਹਾਨੂੰ ਰੋਕਿਆ ਜਾ ਸਕਦਾ ਹੈਗਾ, ਚੈਕਿੰਗ ਕੀਤੀ ਜਾ ਸਕਦੀ ਹੈਗੀ ਹੈ, ਤੇ ਤੁਹਾਡੀ ਆਪ ਦੀ ਸਿਕਿਉਰਿਟੀ ਵਾਸਤੇ ਹੈਗੀ ਹੈ, ਤੁਹਾਡੀ ਆਪ ਦੀ ਸਹੂਲੀਅਤ ਵਾਸਤੇ ਹੈਗੀ ਹੈ।
ਮਾੜਾ ਮੋਟਾ ਸਾਨੂੰ ਪਰੇਸ਼ਾਨੀ ਜ਼ਰੂਰ ਹੋ ਸਕਦੀ ਹੈ ਉਸ ਚੀਜ਼ ਦੇ ਨਾਲ, ਬਟ ਜਦੋਂ ਤੁਸੀਂ ਪੁਲਿਸ ਦਾ ਸਹਿਯੋਗ ਕਰੋਗੇ ਤੇ ਅਸੀਂ ਵੀ ਜਿਹੜਾ ਹੈਗਾ ਤਗੜੇ ਹੋ ਕਰਕੇ ਡਿਊਟੀ ਕਰਾਂਗੇ ਤੇ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਨੂੰ ਇਨਸ਼ੋਰ ਕਰ ਸਕਾਂਗੇ। ਦੇਖੋ ਜੀ, ਮੈਂ ਇਹੀ ਕਹਿ ਰਿਹਾ ਹੈਗਾ ਕਿ ਜਿਹੜਾ ਪੰਦਰਾਂ ਅਗਸਤ ਨਜ਼ਦੀਕ ਆ ਰਹੀ ਹੈਗੀ ਹੈ ਔਰ ਇਹ ਆਪਣੇ ਦੇਸ਼ ਦਾ ਬੜਾ ਵੱਡਾ ਪਰਵ ਹੈਗਾ ਤੇ ਇਸ ਚੀਜ਼ ਨੂੰ ਆਪਾਂ ਸਾਰੇ
ਪੁਲਿਸ ਵੱਲੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ, ਜੋ ਕਾਫੀ ਦਿਨਾਂ ਤੋਂ ਇੱਥੇ ਖੜਾ ਸੀ। ਹੁਣ ਪੁਲਿਸ ਵੱਲੋਂ ਉਸ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਕਾਸੋ ਆਪਰੇਸ਼ਨ ਵਿੱਚ ਡੀਐਸਪੀ, ਐਸਐਚਓ, ਕਈ ਥਾਣਿਆਂ ਦੇ ਐਸਐਚਓ ਮੌਜੂਦ ਰਹੇ ਨੇ। ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ, on air.